ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ।
ਯੂਨਾਈਟਿਡ ਕਿੰਗਡਮ ਦੇ ਵਿੱਚ ਪੜ੍ਹਾਈ ਜਾਂ ਨੌਕਰੀ ਦੇ ਲਈ ਆਉਣ ਵਾਲੇ ਹਜ਼ਾਰਾਂ ਵਿਦਿਆਰਥੀਆਂ ਅਤੇ ਪੇਸ਼ੇਵਰਾਂ ਦੇ ਲਈ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਅੱਜਕੱਲ੍ਹ ਬਹੁਤ ਸਾਰੇ ਲੋਕ ਯੂਕੇ ਨੂੰ ਸਿਰਫ ਅਸਥਾਈ ਠਿਕਾਣਾ ਨਹੀਂ, ਬਲਕਿ ਸਥਾਈ ਵਸੇਬੇ ਵਜੋਂ ਦੇਖ ਰਹੇ ਨੇ। ਇਸ ਲੰਬੇ ਸਮੇਂ ਦੇ ਟੀਚੇ ਨੂੰ ਯੂਕੇ ਇਮੀਗ੍ਰੇਸ਼ਨ ਕਾਨੂੰਨ ਦੇ ਵਿੱਚ ਸੈਟਲਮੈਂਟ ਕਿਹਾ ਜਾਂਦਾ ਹੈ। ਯੂਕੇ ਵਿੱਚ ਸੈਟਲਮੈਂਟ ਦਾ ਅਰਥ ਹੈ ਬਿਨਾਂ ਕਿਸੇ ਸਮੇਂ ਦੀ ਪਾਬੰਦੀ ਦੇ ਰਹਿਣ ਦਾ ਅਧਿਕਾਰ, ਜਿਸ ਨੂੰ ਇੰਡੈਫੀਨਾਈਟ ਲੀਵ ਟੂ ਰਿਮੇਨ ਕਿਹਾ ਜਾਂਦਾ ਹੈ। ਇਸ ਨਾਲ ਵਿਅਕਤੀ ਕੰਮ ਕਰ ਸਕਦਾ ਹੈ, ਪੜ੍ਹਾਈ ਕਰ ਸਕਦਾ ਹੈ ਅਤੇ ਸਰਕਾਰੀ ਸੁਵਿਧਾਵਾਂ ਤੱਕ ਪਹੁੰਚ ਹਾਸਲ ਕਰ ਸਕਦਾ ਹੈ। ਪਰ ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ ਸਟੂਡੈਂਟ ਵੀਜ਼ਾ ਆਪਣੇ ਆਪ ਸੈਟਲਮੈਂਟ ਵਿੱਚ ਨਹੀਂ ਬਦਲਦਾ ਤੇ Graduate Visa ਵੀ ਸੈਟਲਮੈਂਟ ਦੇ ਲਈ ਯੋਗ ਨਹੀਂ ਹੈ। ਵਿਦਿਆਰਥੀਆਂ ਨੂੰ ਆਖਰਕਾਰ skilled worker visa, global talent visa ਜਾਂ ਫੈਮਿਲੀ ਰੂਟ ਵੱਲ ਜਾਣਾ ਪੈਂਦਾ ਹੈ। ਇਸ ਲਈ ਪੜ੍ਹਾਈ ਦਾ ਸਮਾਂ ਇੱਕ ਤਿਆਰੀ ਦਾ ਦੌਰ ਮੰਨਿਆ ਜਾਂਦਾ ਹੈ, ਜਿਸ ਦੌਰਾਨ ਵਿਅਕਤੀ ਨੂੰ ਨੌਕਰੀ, ਤਜਰਬਾ ਅਤੇ ਯੋਗਤਾ ਬਣਾਉਣੀ ਪੈਂਦੀ ਹੈ। ਸੈਟਲਮੈਂਟ ਦੇ ਮੁੱਖ ਰਸਤੇ ਦੀ ਗੱਲ ਕਰੀ ਜਾਵੇ ਤਾਂ ਤਿੰਨ ਸਾਲ ਦਾ ਤੇਜ਼ ਰਸਤਾ ਹੈ। ਇਹ ਰਸਤਾ ਖਾਸ ਤੌਰ ਤੇ ਉਹਨਾਂ ਲਈ ਹੁੰਦਾ ਹੈ ਜੋ ਯੂਕੇ ਦੀ ਅਰਥ ਵਿਵਸਥਾ ਵਿੱਚ ਵੱਡਾ ਯੋਗਦਾਨ ਪਾਉਂਦੇ ਨੇ, ਜਿਵੇਂ ਕਿ ਗਲੋਬਲ ਟੈਲੈਂਟ ਵੀਜ਼ਾ ਜਾਂ ਫਿਰ ਇਨੋਵੇਟਰ ਫਾਊਂਡਰ ਵੀਜ਼ਾ ਵਾਲੇ ਲੋਕ। ਇਹ ਰਸਤਾ ਤੇਜ਼ ਹੈ ਪਰ ਬਹੁਤ ਚੋਣਵਾਂ ਹੈ। ਦੂਜੇ ਪਾਸੇ ਪੰਜ ਸਾਲ ਦਾ ਆਮ ਰਸਤਾ ਹੈ। ਇਹ ਸਭ ਤੋਂ ਆਮ ਰਸਤਾ ਇਸ ਲਈ ਹੈ, ਸਕਿਲਡ ਵਰਕਰ ਵੀਜ਼ਾ ਜਾਂ ਫੈਮਿਲੀ ਰੂਟ ਰਾਹੀਂ ਆਏ ਲੋਕ ਪੰਜ ਸਾਲ ਦੀ ਲਗਾਤਾਰ ਕਾਨੂੰਨੀ ਰਿਹਾਇਸ਼ ਤੋਂ ਬਾਅਦ ਸੈਟਲਮੈਂਟ ਦੇ ਲਈ ਅਰਜ਼ੀ ਦੇ ਸਕਦੇ ਨੇ। ਇਸ ਵਿੱਚ ਲੋੜ ਹੁੰਦੀ ਹੈ ਵੈਧ visa, life in the U K test, ਅੰਗਰੇਜ਼ੀ ਭਾਸ਼ਾ ਯੋਗਤਾ ਤੇ ਚੰਗੇ ਚਰਿੱਤਰ ਦੀ। ਪਰ ਹੁਣ ਸਿਰਫ ਸਮਾਂ ਕਾਫੀ ਨਹੀਂ ਰਹੇਗਾ। ਸਰਕਾਰ ਹੁਣ ਆਮਦਨ, ਨੌਕਰੀ ਦੀ ਸਥਿਰਤਾ, ਟੈਕਸ ਭੁਗਤਾਨ ਅਤੇ ਯੋਗਦਾਨ ਨੂੰ ਵਧੇਰੇ ਤਰਜੀਹ ਦੇ ਰਹੀ ਹੈ। ਹੁਣ ਹੈ ਗੱਲ ਦਸ ਸਾਲ ਦਾ ਲੰਬਾ ਰਸਤਾ। ਜੋ ਲੋਕ ਵੱਖ-ਵੱਖ ਵੀਜ਼ੇ ਉੱਤੇ ਲੰਬੇ ਸਮੇਂ ਤੋਂ ਯੂਕੇ ਵਿੱਚ ਰਹਿ ਰਹੇ ਨੇ, ਉਹ ਦਸ ਸਾਲਾਂ ਬਾਅਦ ਸੈਟਲਮੈਂਟ ਦੇ ਲਈ ਯੋਗ ਹੋ ਸਕਦੇ ਨੇ। ਇਸ ਨੂੰ ਲੌਂਗ ਰੈਜ਼ੀਡੈਂਟ ਰੂਟ ਕਿਹਾ ਜਾਂਦਾ ਹੈ ਤੇ ਹੁਣ ਸਰਕਾਰ ਇਸ ਗੱਲ ਤੇ ਵੀ ਵਿਚਾਰ ਕਰ ਰਹੀ ਹੈ ਕਿ ਅਗਲੇ ਸਮੇਂ ਦੇ ਵਿੱਚ ਦਸ ਸਾਲਾਂ ਵਾਲਾ ਰਸਤਾ ਹੀ ਮਿਆਰ ਬਣਾਇਆ ਜਾਵੇ। ਕਾਰੋਬਾਰੀ ਅਤੇ ਉਦਮੀ ਲੋਕਾਂ ਦੇ ਲਈ ਇਨੋਵੇਟਰ ਫਾਊਂਡਰ ਵੀਜ਼ਾ ਵਾਲੇ ਲੋਕ ਜੇ ਸਫਲ ਬਿਜ਼ਨਸ ਚਲਾਉਂਦੇ ਨੇ ਤਾਂ ਰੋਜ਼ਗਾਰ ਪੈਦਾ ਕਰਦੇ ਨੇ, ਇਸ ਦੇ ਨਾਲ ਉਹ ਟੈਕਸ ਭਰਦੇ ਨੇ ਤੇ ਉਹਨਾਂ ਨੂੰ ਜਲਦੀ ਸੈਟਲਮੈਂਟ ਮਿਲ ਸਕਦੀ ਹੈ। ਪਰ ਅਸਥਿਰ ਆਮਦਨ ਜਾਂ ਕਮਜ਼ੋਰ ਕਾਰੋਬਾਰ ਹੋਣ ਉੱਤੇ ਸਮਾਂ ਲੱਗ ਸਕਦਾ ਹੈ। ਪਰਿਵਾਰਕ ਮੈਂਬਰਾਂ ਦੇ ਲਈ ਗੱਲ ਕੀਤੀ ਜਾਵੇ ਤਾਂ ਪਤੀ ਪਤਨੀ, ਸਿਵਲ ਪਾਰਟਨਰ ਅਤੇ ਨਿਰਭਰ ਬੱਚੇ ਜੇ ਮੁੱਖ ਅਰਜ਼ੀਕਾਰ ਦੇ ਨਾਲ ਕਾਨੂੰਨੀ ਤੌਰ ਤੇ ਰਹਿੰਦੇ ਨੇ, ਉਹ ਵੀ ਸੈਟਲਮੈਂਟ ਦੇ ਲਈ ਯੋਗ ਹੋ ਸਕਦੇ ਨੇ। ਸ਼ਰਤ ਇਹ ਹੈ ਕਿ ਰਿਸ਼ਤਾ ਸੱਚਾ ਹੋਵੇ ਤੇ ਅੰਗਰੇਜ਼ੀ ਦੀ ਯੋਗਤਾ ਹੋਵੇ ਅਤੇ ਚਰਿੱਤਰ ਸਾਫ਼ ਹੋਵੇ। ਵੱਡਾ ਬਦਲਾਅ ਆਉਣ ਵਾਲਾ ਹੈ। ਜੇਕਰ ਗੱਲ ਕਰੀਏ, ਯੂਕੇ ਸਰਕਾਰ ਨੇ ਹੁਣ ਪਿਛਲੇ ਪੰਜਾਹ ਸਾਲਾਂ ਦੇ ਸਭ ਤੋਂ ਵੱਡੇ ਇਮੀਗ੍ਰੇਸ਼ਨ ਸੁਧਾਰਾਂ ਦਾ ਐਲਾਨ ਕੀਤਾ ਹੈ। ਗ੍ਰਹਿ ਸਕੱਤਰ ਸ਼ਬਾਨਾ ਮਹਿਮੂਦ ਦੇ ਮੁਤਾਬਕ ਸੈਟਲਮੈਂਟ ਦੇ ਲਈ ਸਮਾਂ ਪੰਜ ਤੋਂ ਵਧਾ ਕੇ ਦਸ ਸਾਲ ਕਰ ਦਿੱਤਾ ਗਿਆ ਹੈ। ਉੱਚ ਅੰਗਰੇਜ਼ੀ ਲੈਵਲ ਬੀ ਟੂ ਕਰ ਦਿੱਤਾ ਗਿਆ ਹੈ। ਵਧੀਕ ਆਮਦਨ ਦੀ ਸ਼ਰਤ ਰੱਖੀ ਗਈ ਹੈ। ਸਖਤ ਬਿਹੇਵੀਅਰ ਅਤੇ ਕੰਪਲਾਈਂਸ ਚੈੱਕ ਵੀ ਦਿੱਤੇ ਗਏ ਨੇ। ਹਾਲਾਂਕਿ ਈ ਯੂ ਸੈਟਲਮੈਂਟ ਸਕੀਮ ਵਾਲੇ ਲੋਕਾਂ ਨੂੰ ਇਸ ਤੋਂ ਛੋਟ ਮਿਲ ਸਕਦੀ ਹੈ। ਯੂਨਾਈਟਿਡ ਕਿੰਗਡਮ ਦੇ ਵਿੱਚ ਪੜ੍ਹਾਈ ਜਾਂ ਨੌਕਰੀ ਦੇ ਲਈ ਆਉਣ ਵਾਲੇ ਹਜ਼ਾਰਾਂ ਵਿਦਿਆਰਥੀਆਂ ਅਤੇ ਪੇਸ਼ੇਵਰਾਂ ਦੇ ਲਈ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਅੱਜਕੱਲ੍ਹ ਬਹੁਤ ਸਾਰੇ ਲੋਕ ਯੂਕੇ ਨੂੰ ਸਿਰਫ ਅਸਥਾਈ ਠਿਕਾਣਾ ਨਹੀਂ, ਬਲਕਿ ਸਥਾਈ ਵਸੇਬੇ ਵਜੋਂ ਦੇਖਦੇ ਨੇ। ਇਸ ਲੰਬੇ ਸਮੇਂ ਦੇ ਟੀਚੇ ਨੂੰ ਯੂਕੇ ਇਮੀਗ੍ਰੇਸ਼ਨ ਕਾਨੂੰਨ ਦੇ ਵਿੱਚ ਸੈਟਲਮੈਂਟ ਕਿਹਾ ਜਾਂਦਾ ਹੈ। ਯੂਕੇ ਵਿੱਚ ਸੈਟਲਮੈਂਟ ਦਾ ਅਰਥ ਹੈ ਬਿਨਾਂ ਕਿਸੇ ਸਮੇਂ ਦੀ ਪਾਬੰਦੀ ਦੇ ਰਹਿਣ ਦਾ ਅਧਿਕਾਰ, ਜਿਸ ਨੂੰ ਇੰਡੈਫੀਨਾਈਟ ਲੀਵ ਟੂ ਰਿਮੇਨ ਕਿਹਾ ਜਾਂਦਾ ਹੈ। ਇਸ ਨਾਲ ਵਿਅਕਤੀ ਕੰਮ ਕਰ ਸਕਦਾ ਹੈ, ਪੜ੍ਹਾਈ ਕਰ ਸਕਦਾ ਹੈ ਅਤੇ ਸਰਕਾਰੀ ਸੁਵਿਧਾਵਾਂ ਤੱਕ ਪਹੁੰਚ ਹਾਸਲ ਕਰ ਸਕਦਾ ਹੈ। ਪਰ ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ ਸਟੂਡੈਂਟ ਵੀਜ਼ਾ ਆਪਣੇ ਆਪ ਸੈਟਲਮੈਂਟ ਵਿੱਚ ਨਹੀਂ ਬਦਲਦਾ ਤੇ Graduate Visa ਵੀ ਸੈਟਲਮੈਂਟ ਦੇ ਲਈ ਯੋਗ ਨਹੀਂ ਹੈ। ਵਿਦਿਆਰਥੀਆਂ ਨੂੰ ਆਖਰਕਾਰ skilled worker visa, global talent visa ਜਾਂ ਫੈਮਿਲੀ ਰੂਟ ਵੱਲ ਜਾਣਾ ਪੈਂਦਾ ਹੈ। ਇਸ ਲਈ ਪੜ੍ਹਾਈ ਦਾ ਸਮਾਂ ਇੱਕ ਤਿਆਰੀ ਦਾ ਦੌਰ ਮੰਨਿਆ ਜਾਂਦਾ ਹੈ, ਜਿਸ ਦੌਰਾਨ ਵਿਅਕਤੀ ਨੂੰ ਨੌਕਰੀ, ਤਜਰਬਾ ਅਤੇ ਯੋਗਤਾ ਬਣਾਉਣੀ ਪੈਂਦੀ ਹੈ। ਸੈਟਲਮੈਂਟ ਦੇ ਮੁੱਖ ਰਸਤੇ ਦੀ ਗੱਲ ਕਰੀ ਜਾਵੇ ਤਾਂ ਤਿੰਨ ਸਾਲ ਦਾ ਤੇਜ਼ ਰਸਤਾ ਹੈ। ਇਹ ਰਸਤਾ ਖਾਸ ਤੌਰ ਤੇ ਉਹਨਾਂ ਲਈ ਹੁੰਦਾ ਹੈ ਜੋ ਯੂਕੇ ਦੀ ਅਰਥ ਵਿਵਸਥਾ ਵਿੱਚ ਵੱਡਾ ਯੋਗਦਾਨ ਪਾਉਂਦੇ ਨੇ, ਜਿਵੇਂ ਕਿ ਗਲੋਬਲ ਟੈਲੈਂਟ ਵੀਜ਼ਾ ਜਾਂ ਫਿਰ ਇਨੋਵੇਟਰ ਫਾਊਂਡਰ ਵੀਜ਼ਾ ਵਾਲੇ ਲੋਕ। ਇਹ ਰਸਤਾ ਤੇਜ਼ ਹੈ ਪਰ ਬਹੁਤ ਚੋਣਵਾਂ ਹੈ। ਦੂਜੇ ਪਾਸੇ ਪੰਜ ਸਾਲ ਦਾ ਆਮ ਰਸਤਾ ਹੈ। ਇਹ ਸਭ ਤੋਂ ਆਮ ਰਸਤਾ ਇਸ ਲਈ ਹੈ, ਸਕਿਲਡ ਵਰਕਰ ਵੀਜ਼ਾ ਜਾਂ ਫੈਮਿਲੀ ਰੂਟ ਰਾਹੀਂ ਆਏ ਲੋਕ ਪੰਜ ਸਾਲ ਦੀ ਲਗਾਤਾਰ ਕਾਨੂੰਨੀ ਰਿਹਾਇਸ਼ ਤੋਂ ਬਾਅਦ ਸੈਟਲਮੈਂਟ ਦੇ ਲਈ ਅਰਜ਼ੀ ਦੇ ਸਕਦੇ ਨੇ। ਇਸ ਵਿੱਚ ਲੋੜ ਹੁੰਦੀ ਹੈ ਵੈਧ visa, life in the U K test, ਅੰਗਰੇਜ਼ੀ ਭਾਸ਼ਾ ਯੋਗਤਾ ਤੇ ਚੰਗੇ ਚਰਿੱਤਰ ਦੀ। ਪਰ ਹੁਣ ਸਿਰਫ ਸਮਾਂ ਕਾਫੀ ਨਹੀਂ ਰਹੇਗਾ। ਸਰਕਾਰ ਹੁਣ ਆਮਦਨ, ਨੌਕਰੀ ਦੀ ਸਥਿਰਤਾ, ਟੈਕਸ ਭੁਗਤਾਨ ਅਤੇ ਯੋਗਦਾਨ ਨੂੰ ਵਧੇਰੇ ਤਰਜੀਹ ਦੇ ਰਹੀ ਹੈ। ਹੁਣ ਹੈ ਗੱਲ ਦਸ ਸਾਲ ਦਾ ਲੰਬਾ ਰਸਤਾ। ਜੋ ਲੋਕ ਵੱਖ-ਵੱਖ ਵੀਜ਼ੇ ਉੱਤੇ ਲੰਬੇ ਸਮੇਂ ਤੋਂ ਯੂਕੇ ਵਿੱਚ ਰਹਿ ਰਹੇ ਨੇ, ਉਹ ਦਸ ਸਾਲਾਂ ਬਾਅਦ ਸੈਟਲਮੈਂਟ ਦੇ ਲਈ ਯੋਗ ਹੋ ਸਕਦੇ ਨੇ। ਇਸ ਨੂੰ ਲੌਂਗ ਰੈਜ਼ੀਡੈਂਟ ਰੂਟ ਕਿਹਾ ਜਾਂਦਾ ਹੈ ਤੇ ਹੁਣ ਸਰਕਾਰ ਇਸ ਗੱਲ ਤੇ ਵੀ ਵਿਚਾਰ ਕਰ ਰਹੀ ਹੈ ਕਿ ਅਗਲੇ ਸਮੇਂ ਦੇ ਵਿੱਚ ਦਸ ਸਾਲਾਂ ਵਾਲਾ ਰਸਤਾ ਹੀ ਮਿਆਰ ਬਣਾਇਆ ਜਾਵੇ। ਕਾਰੋਬਾਰੀ ਅਤੇ ਉਦਮੀ ਲੋਕਾਂ ਦੇ ਲਈ ਇਨੋਵੇਟਰ ਫਾਊਂਡਰ ਵੀਜ਼ਾ ਵਾਲੇ ਲੋਕ ਜੇ ਸਫਲ ਬਿਜ਼ਨਸ ਚਲਾਉਂਦੇ ਨੇ ਤਾਂ ਰੋਜ਼ਗਾਰ ਪੈਦਾ ਕਰਦੇ ਨੇ। ਇਸ ਦੇ ਨਾਲ ਉਹ ਟੈਕਸ ਭਰਦੇ ਨੇ ਤੇ ਉਹਨਾਂ ਨੂੰ ਜਲਦੀ ਸੈਟਲਮੈਂਟ ਮਿਲ ਸਕਦੀ ਹੈ। ਪਰ ਅਸਥਿਰ ਆਮਦਨ ਜਾਂ ਕਮਜ਼ੋਰ ਕਾਰੋਬਾਰ ਹੋਣ ਉੱਤੇ ਸਮਾਂ ਲੱਗ ਸਕਦਾ ਹੈ। ਪਰਿਵਾਰਕ ਮੈਂਬਰਾਂ ਦੇ ਲਈ ਗੱਲ ਕੀਤੀ ਜਾਵੇ ਤਾਂ ਪਤੀ ਪਤਨੀ, ਸਿਵਲ ਪਾਰਟਨਰ ਅਤੇ ਨਿਰਭਰ ਬੱਚੇ ਜੇ ਮੁੱਖ ਅਰਜ਼ੀਕਾਰ ਦੇ ਨਾਲ ਕਾਨੂੰਨੀ ਤੌਰ ਤੇ ਰਹਿੰਦੇ ਨੇ, ਉਹ ਵੀ ਸੈਟਲਮੈਂਟ ਦੇ ਲਈ ਯੋਗ ਹੋ ਸਕਦੇ ਨੇ। ਸ਼ਰਤ ਇਹ ਹੈ ਕਿ ਰਿਸ਼ਤਾ ਸੱਚਾ ਹੋਵੇ ਤੇ ਅੰਗਰੇਜ਼ੀ ਦੀ ਯੋਗਤਾ ਹੋਵੇ ਅਤੇ ਚਰਿੱਤਰ ਸਾਫ਼ ਹੋਵੇ। ਵੱਡਾ ਬਦਲਾਅ ਆਉਣ ਵਾਲਾ ਹੈ। ਜੇਕਰ ਗੱਲ ਕਰੀਏ, ਯੂਕੇ ਸਰਕਾਰ ਨੇ ਹੁਣ ਪਿਛਲੇ ਪੰਜਾਹ ਸਾਲਾਂ ਦੇ ਸਭ ਤੋਂ ਵੱਡੇ ਇਮੀਗ੍ਰੇਸ਼ਨ ਸੁਧਾਰਾਂ ਦਾ ਐਲਾਨ ਕੀਤਾ ਹੈ।
ਗ੍ਰਹਿ ਸਕੱਤਰ ਸ਼ਬਾਨਾ ਮਹਿਮੂਦ ਦੇ ਮੁਤਾਬਕ ਸੈਟਲਮੈਂਟ ਦੇ ਲਈ ਸਮਾਂ ਪੰਜ ਤੋਂ ਵਧਾ ਕੇ ਦਸ ਸਾਲ ਕਰ ਦਿੱਤਾ ਗਿਆ ਹੈ। ਉੱਚ ਅੰਗਰੇਜ਼ੀ ਲੈਵਲ ਬੀ ਟੂ ਕਰ ਦਿੱਤਾ ਗਿਆ ਹੈ। ਵਧੀਕ ਆਮਦਨ ਦੀ ਸ਼ਰਤ ਰੱਖੀ ਗਈ ਹੈ। ਸਖਤ ਬਿਹੇਵੀਅਰ ਅਤੇ ਕੰਪਲਾਇੰਸ ਚੈੱਕ ਵੀ ਦਿੱਤੇ ਗਏ ਨੇ। ਹਾਲਾਂਕਿ ਈ ਯੂ ਸੈਟਲਮੈਂਟ ਸਕੀਮ ਵਾਲੇ ਲੋਕਾਂ ਨੂੰ ਇਸ ਤੋਂ ਛੋਟ ਮਿਲ ਸਕਦੀ ਹੈ। ਯੂਨਾਈਟਿਡ ਕਿੰਗਡਮ ਦੇ ਵਿੱਚ ਪੜ੍ਹਾਈ ਜਾਂ ਨੌਕਰੀ ਦੇ ਲਈ ਆਉਣ ਵਾਲੇ ਹਜ਼ਾਰਾਂ ਵਿਦਿਆਰਥੀਆਂ ਅਤੇ ਪੇਸ਼ੇਵਰਾਂ ਦੇ ਲਈ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਅੱਜਕੱਲ੍ਹ ਬਹੁਤ ਸਾਰੇ ਲੋਕ ਯੂਕੇ ਨੂੰ ਸਿਰਫ ਅਸਥਾਈ ਠਿਕਾਣਾ ਨਹੀਂ, ਬਲਕਿ ਸਥਾਈ ਵਸੇਬੇ ਵਜੋਂ ਦੇਖ ਰਹੇ ਨੇ। ਇਸ ਲੰਬੇ ਸਮੇਂ ਦੇ ਟੀਚੇ ਨੂੰ ਯੂਕੇ ਇਮੀਗ੍ਰੇਸ਼ਨ ਕਾਨੂੰਨ ਦੇ ਵਿੱਚ ਸੈਟਲਮੈਂਟ ਕਿਹਾ ਜਾਂਦਾ ਹੈ। ਯੂਕੇ ਵਿੱਚ ਸੈਟਲਮੈਂਟ ਦਾ ਅਰਥ ਹੈ ਬਿਨਾਂ ਕਿਸੇ ਸਮੇਂ ਦੀ ਪਾਬੰਦੀ ਦੇ ਰਹਿਣ ਦਾ ਅਧਿਕਾਰ, ਜਿਸ ਨੂੰ ਇੰਡੈਫੀਨਾਈਟ ਲੀਵ ਟੂ ਰਿਮੇਨ ਕਿਹਾ ਜਾਂਦਾ ਹੈ। ਇਸ ਨਾਲ ਵਿਅਕਤੀ ਕੰਮ ਕਰ ਸਕਦਾ ਹੈ, ਪੜ੍ਹਾਈ ਕਰ ਸਕਦਾ ਹੈ ਅਤੇ ਸਰਕਾਰੀ ਸੁਵਿਧਾਵਾਂ ਤੱਕ ਪਹੁੰਚ ਹਾਸਲ ਕਰ ਸਕਦਾ ਹੈ। ਪਰ ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ ਸਟੂਡੈਂਟ ਵੀਜ਼ਾ ਆਪਣੇ ਆਪ ਸੈਟਲਮੈਂਟ ਵਿੱਚ ਨਹੀਂ ਬਦਲਦਾ ਤੇ Graduate Visa ਵੀ ਸੈਟਲਮੈਂਟ ਦੇ ਲਈ ਯੋਗ ਨਹੀਂ ਹੈ। ਵਿਦਿਆਰਥੀਆਂ ਨੂੰ ਆਖਰਕਾਰ skilled worker visa, global talent visa ਜਾਂ ਫੈਮਿਲੀ ਰੂਟ ਵੱਲ ਜਾਣਾ ਪੈਂਦਾ ਹੈ। ਇਸ ਲਈ ਪੜ੍ਹਾਈ ਦਾ ਸਮਾਂ ਇੱਕ ਤਿਆਰੀ ਦਾ ਦੌਰ ਮੰਨਿਆ ਜਾਂਦਾ ਹੈ, ਜਿਸ ਦੌਰਾਨ ਵਿਅਕਤੀ ਨੂੰ ਨੌਕਰੀ, ਤਜਰਬਾ ਅਤੇ ਯੋਗਤਾ ਬਣਾਉਣੀ ਪੈਂਦੀ ਹੈ। ਸੈਟਲਮੈਂਟ ਦੇ ਮੁੱਖ ਰਸਤੇ ਦੀ ਗੱਲ ਕਰੀ ਜਾਵੇ ਤਾਂ ਤਿੰਨ ਸਾਲ ਦਾ ਤੇਜ਼ ਰਸਤਾ ਹੈ। ਇਹ ਰਸਤਾ ਖਾਸ ਤੌਰ ਤੇ ਉਹਨਾਂ ਲਈ ਹੁੰਦਾ ਹੈ ਜੋ ਯੂਕੇ ਦੀ ਅਰਥ ਵਿਵਸਥਾ ਵਿੱਚ ਵੱਡਾ ਯੋਗਦਾਨ ਪਾਉਂਦੇ ਨੇ, ਜਿਵੇਂ ਕਿ ਗਲੋਬਲ ਟੈਲੈਂਟ ਵੀਜ਼ਾ ਜਾਂ ਫਿਰ ਇਨੋਵੇਟਰ ਫਾਊਂਡਰ ਵੀਜ਼ਾ ਵਾਲੇ ਲੋਕ। ਇਹ ਰਸਤਾ ਤੇਜ਼ ਹੈ ਪਰ ਬਹੁਤ ਚੋਣਵਾਂ ਹੈ। ਦੂਜੇ ਪਾਸੇ ਪੰਜ ਸਾਲ ਦਾ ਆਮ ਰਸਤਾ ਹੈ। ਇਹ ਸਭ ਤੋਂ ਆਮ ਰਸਤਾ ਇਸ ਲਈ ਹੈ, ਸਕਿਲਡ ਵਰਕਰ ਵੀਜ਼ਾ ਜਾਂ ਫੈਮਿਲੀ ਰੂਟ ਰਾਹੀਂ ਆਏ ਲੋਕ ਪੰਜ ਸਾਲ ਦੀ ਲਗਾਤਾਰ ਕਾਨੂੰਨੀ ਰਿਹਾਇਸ਼ ਤੋਂ ਬਾਅਦ ਸੈਟਲਮੈਂਟ ਦੇ ਲਈ ਅਰਜ਼ੀ ਦੇ ਸਕਦੇ ਨੇ। ਇਸ ਵਿੱਚ ਲੋੜ ਹੁੰਦੀ ਹੈ ਵੈਧ visa, life in the U K test, ਅੰਗਰੇਜ਼ੀ ਭਾਸ਼ਾ ਯੋਗਤਾ ਤੇ ਚੰਗੇ ਚਰਿੱਤਰ ਦੀ। ਪਰ ਹੁਣ ਸਿਰਫ ਸਮਾਂ ਕਾਫੀ ਨਹੀਂ ਰਹੇਗਾ। ਸਰਕਾਰ ਹੁਣ ਆਮਦਨ, ਨੌਕਰੀ ਦੀ ਸਥਿਰਤਾ, ਟੈਕਸ ਭੁਗਤਾਨ ਅਤੇ ਯੋਗਦਾਨ ਨੂੰ ਵਧੇਰੇ ਤਰਜੀਹ ਦੇ ਰਹੀ ਹੈ। ਹੁਣ ਹੈ ਗੱਲ ਦਸ ਸਾਲ ਦਾ ਲੰਬਾ ਰਸਤਾ। ਜੋ ਲੋਕ ਵੱਖ-ਵੱਖ ਵੀਜ਼ੇ ਉੱਤੇ ਲੰਬੇ ਸਮੇਂ ਤੋਂ ਯੂਕੇ ਵਿੱਚ ਰਹਿ ਰਹੇ ਨੇ, ਉਹ ਦਸ ਸਾਲਾਂ ਬਾਅਦ ਸੈਟਲਮੈਂਟ ਦੇ ਲਈ ਯੋਗ ਹੋ ਸਕਦੇ ਨੇ। ਇਸ ਨੂੰ ਲੌਂਗ ਰੈਜ਼ੀਡੈਂਟ ਰੂਟ ਕਿਹਾ ਜਾਂਦਾ ਹੈ ਤੇ ਹੁਣ ਸਰਕਾਰ ਇਸ ਗੱਲ ਤੇ ਵੀ ਵਿਚਾਰ ਕਰ ਰਹੀ ਹੈ ਕਿ ਅਗਲੇ ਸਮੇਂ ਦੇ ਵਿੱਚ ਦਸ ਸਾਲਾਂ ਵਾਲਾ ਰਸਤਾ ਹੀ ਮਿਆਰ ਬਣਾਇਆ ਜਾਵੇ। ਕਾਰੋਬਾਰੀ ਅਤੇ ਉਦਮੀ ਲੋਕਾਂ ਦੇ ਲਈ ਇਨੋਵੇਟਰ ਫਾਊਂਡਰ ਵੀਜ਼ਾ ਵਾਲੇ ਲੋਕ ਜੇ ਸਫਲ ਬਿਜ਼ਨਸ ਚਲਾਉਂਦੇ ਨੇ ਤਾਂ ਰੋਜ਼ਗਾਰ ਪੈਦਾ ਕਰਦੇ ਨੇ। ਇਸ ਦੇ ਨਾਲ ਉਹ ਟੈਕਸ ਭਰਦੇ ਨੇ ਤੇ ਉਹਨਾਂ ਨੂੰ ਜਲਦੀ ਸੈਟਲਮੈਂਟ ਮਿਲ ਸਕਦੀ ਹੈ। ਪਰ ਅਸਥਿਰ ਆਮਦਨ ਜਾਂ ਕਮਜ਼ੋਰ ਕਾਰੋਬਾਰ ਹੋਣ ਉੱਤੇ ਸਮਾਂ ਲੱਗ ਸਕਦਾ ਹੈ। ਪਰਿਵਾਰਕ ਮੈਂਬਰਾਂ ਦੇ ਲਈ ਗੱਲ ਕੀਤੀ ਜਾਵੇ ਤਾਂ ਪਤੀ ਪਤਨੀ, ਸਿਵਲ ਪਾਰਟਨਰ ਅਤੇ ਨਿਰਭਰ ਬੱਚੇ ਜੇ ਮੁੱਖ ਅਰਜ਼ੀਕਾਰ ਦੇ ਨਾਲ ਕਾਨੂੰਨੀ ਤੌਰ ਤੇ ਰਹਿੰਦੇ ਨੇ, ਉਹ ਵੀ ਸੈਟਲਮੈਂਟ ਦੇ ਲਈ ਯੋਗ ਹੋ ਸਕਦੇ ਨੇ। ਸ਼ਰਤ ਇਹ ਹੈ ਕਿ ਰਿਸ਼ਤਾ ਸੱਚਾ ਹੋਵੇ ਤੇ ਅੰਗਰੇਜ਼ੀ ਦੀ ਯੋਗਤਾ ਹੋਵੇ ਅਤੇ ਚਰਿੱਤਰ ਸਾਫ਼ ਹੋਵੇ। ਵੱਡਾ ਬਦਲਾਅ ਆਉਣ ਵਾਲਾ ਹੈ। ਜੇਕਰ ਗੱਲ ਕਰੀਏ, ਯੂਕੇ ਸਰਕਾਰ ਨੇ ਹੁਣ ਪਿਛਲੇ ਪੰਜਾਹ ਸਾਲਾਂ ਦੇ ਸਭ ਤੋਂ ਵੱਡੇ ਇਮੀਗ੍ਰੇਸ਼ਨ ਸੁਧਾਰਾਂ ਦਾ ਐਲਾਨ ਕੀਤਾ ਹੈ। ਗ੍ਰਹਿ ਸਕੱਤਰ ਸ਼ਬਾਨਾ ਮਹਿਮੂਦ ਦੇ ਮੁਤਾਬਕ ਸੈਟਲਮੈਂਟ ਦੇ ਲਈ ਸਮਾਂ ਪੰਜ ਤੋਂ ਵਧਾ ਕੇ ਦਸ ਸਾਲ ਕਰ ਦਿੱਤਾ ਗਿਆ ਹੈ। ਉੱਚ ਅੰਗਰੇਜ਼ੀ ਲੈਵਲ ਬੀ ਟੂ ਕਰ ਦਿੱਤਾ ਗਿਆ ਹੈ। ਵਧੀਕ ਆਮਦਨ ਦੀ ਸ਼ਰਤ ਰੱਖੀ ਗਈ ਹੈ। ਸਖਤ ਬਿਹੇਵੀਅਰ ਅਤੇ ਕੰਪਲਾਇੰਸ ਚੈੱਕ ਵੀ ਦਿੱਤੇ ਗਏ ਨੇ। ਹਾਲਾਂਕਿ ਈ ਯੂ ਸੈਟਲਮੈਂਟ ਸਕੀਮ ਵਾਲੇ ਲੋਕਾਂ ਨੂੰ ਇਸ ਤੋਂ ਛੋਟ ਮਿਲ ਸਕਦੀ ਹੈ।